ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਦੇ ਉੱਪਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਮੈਂ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ, ਇੱਕ ਬਹੁਤ ਮੇਨ ਟੌਪਿਕ ਦੇ ਉੱਪਰ ਸਾਂਝੀ ਕਰਨੀ ਆ, ਕਿਉਂਕਿ ਔੜ ਕਾਰਨ ਝੋਨੇ ਚੱਲ ਨਹੀਂ ਰਹੇ, ਕਲੋਰੋਫਿਲ ਪੂਰੀ ਬਣ ਨਹੀਂ ਰਹੀ ਤੇ ਝੋਨੇ ਨੇ ਜਿਹੜੇ ਅੜੇ ਖੜ੍ਹੇ ਨੇ। ਤੇ ਕਿਸਾਨ ਵੀਰੋ, ਮੈਂ ਅੱਜ ਗੱਲਬਾਤ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਤੱਤ ਦੇ ਉੱਪਰ ਕਰਨੀ, ਜਿਹੜਾ ਮੈਂ ਲਗਾਤਾਰ ਤਿੰਨ ਸਾਲ ਤੋਂ ਆਪਣੇ ਖੇਤ ਦੇ ਵਿੱਚ ਯੂਜ਼ ਕਰਨ, ਤੀਸਰਾ ਸਾਲ ਆ ਇਸ ਵਾਰ। ਮੈਂ ਕਿਸਾਨ ਵੀਰੋ ਹਰੇਕ ਫਸਲ ਦੇ ਵਿੱਚ ਇਸ ਦਾ ਯੂਜ਼ ਕਰਦਾ ਤੇ ਬਹੁਤ ਜ਼ਿਆਦਾ ਬੰਪਰ ਰਿਜ਼ਲਟ ਨੇ ਜਿਹੜੇ ਮੈਨੂੰ ਉਹ ਦੇਖਣ ਨੂੰ ਮਿਲਦੇ ਨੇ। ਤੇ ਮੇਰੀ ਪਿਛਲੇ ਸਾਲ ਤੋਂ ਜਦੋਂ ਮੈਂ ਤੋਂ ਮੈਂ YouTube ਦੇ ਨਾਲ ਜੁੜਿਆ, ਜਿੰਨੇ ਵੀ ਮੇਰੀ ਰੀਚ ਦੇ ਵਿੱਚ ਕਿਸਾਨ ਵੀਰ ਨੇ ਮੇਰੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ, ਕੋਈ ਵੱਡਾ ਫਾਰਮਰ ਆ, ਕੋਈ ਛੋਟਾ ਫਾਰਮਰ ਆ, ਕਿਉਂਕਿ ਫਾਰਮਰਾਂ ਤੋਂ ਵੀ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤਾਂ ਉਹ ਵੀ ਕਿਸਾਨ ਵੀਰ ਮੇ ਆਪਣੇ ਨਾਲ ਰਲ ਕੇ ਇਸ ਤੱਤ ਦਾ ਜਿਹੜਾ ਉਹ ਪ੍ਰਯੋਗ ਕਰਦੇ ਨੇ ਤੇ ਬਹੁਤ ਉਹਨਾਂ ਨੂੰ ਵਧੀਆ ਫਟਾਰਾ, ਗਰੋਥ ਤੇ ਕਲੋਰੋਫਿਲ ਦੇਖਣ ਨੂੰ ਮਿਲਦਾ। ਤੇ ਕਿਸਾਨ ਵੀਰੋ, ਮੈਂ ਗੱਲਬਾਤ ਜਿਹੜੀ ਕਰ ਰਿਹਾ ਮੈਗਨੀਸ਼ੀਅਮ ਸਲਫੇਟ ਨਾਲ ਕਰ ਰਿਹਾ ਗਾ, ਕਿਉਂਕਿ ਕਿਸਾਨ ਵੀਰੋ ਜਿਹੜਾ ਮੈਗਨੀਸ਼ੀਅਮ ਸਲਫੇਟ ਤੱਤ ਹੈਗਾ, ਇਹ ਪਿਛਲੇ ਤਿੰਨ ਕੁ ਸਾਲ ਤੋਂ ਲਗਾਤਾਰ ਹੈ ਜਿਹੜਾ ਬਾਜ਼ਾਰ ਦੇ ਵਿੱਚ ਉਹਦੀ ਧੂਮ ਪਾ ਰੱਖੀ ਇਹਨੇ। ਮੱਕੀ ਹੈ, ਚਾਹੇ ਤੁਹਾਡੇ ਆਲੂ ਨੇ, ਚਾਹੇ ਤੁਹਾਡੀ ਕਣਕ ਹੈ, ਚਾਹੇ ਤੁਹਾਡਾ ਝੋਨਾ, ਤਿੰਨਾਂ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਆ ਜਿਹੜਾ ਗਰੋਥ ਕਰਾਉਣ ਦੇ ਵਿੱਚ ਤੇ ਫਟਾਰਾ ਕਰਾਉਣ ਦੇ ਵਿੱਚ ਬਹੁਤ ਮਹੱਤਵਪੂਰਨ ਜਿਹੜੀ ਜਗ੍ਹਾ ਉਹ ਰੱਖਦਾ। ਤੇ ਮੈਗਨੀਸ਼ੀਅਮ ਸਲਫੇਟ ਪਾਉਣ ਦੇ ਲਈ ਇਸ ਵਾਰ ਕਿਸਾਨ ਵੀਰੋ ਮੈਂ ਦੋ ਤਜਰਬੇ ਕਰੇ ਨੇ, ਦੋਨੇ ਤੁਹਾਡੇ ਨਾਲ ਸਾਂਝੇ ਕਰੂੰਗਾ। ਮੈਗਨੀਸ਼ੀਅਮ ਸਲਫੇਟ ਦਾ ਕਿਸਾਨ ਵੀਰੋ ਜਿਹੜਾ ਕੰਮ ਆ, ਆਪਣੇ ਬੂਟੇ ਨੂੰ ਕਲੋਰੋਫਿਲ ਦੇਣਾ ਤੇ ਬੂਟੇ ਦੀ ਗਰੋਥ ਤੇ ਫਟਾਰਾ ਕਰਾਉਣਾ। ਬਿਲਕੁਲ ਸਸਤਾ ਜਿਹਾ ਤੱਤ ਹੈ, ਤੀਹ ਬੱਤੀ ਰੁਪਏ ਕਿਲੋ ਤੁਹਾਨੂੰ ਮਿਲ ਜੂਗਾ। ਪੱਚੀ ਕਿਲੋ ਦਾ ਬੈਗ ਲੈ ਲਓ, ਚਾਹੇ ਤੁਸੀਂ ਦਸ ਕਿਲੋ ਦੀ ਪੈਕਿੰਗ ਲੈ ਲਓ, ਦਸ ਕਿਲੋ ਪਰ ਏਕੜ ਦੇ ਹਿਸਾਬ ਨਾਲ ਇਹਦੀ ਡੋਜ਼ ਹੈ, ਦਸ ਕਿਲੋ ਪਰ ਏਕੜ। ਤੇ ਕਿਸਾਨ ਵੀਰੋ ਇਹਨੂੰ ਤੁਸੀਂ ਦੂਜੇ ਯੂਰੀਏ ਨਾਲ ਪਾ ਦਿਓ, ਚਾਹੇ ਤੀਜੇ ਯੂਰੀਏ ਨਾਲ ਪਾ ਦਿਓ, ਦੋ ਚੀਜ਼ਾਂ ਨਾਲ ਇਹਨੂੰ ਮਿਕਸ ਕਰਕੇ ਪਾਉਣ ਨਾਲ ਕਿਸਾਨ ਵੀਰੋ ਤੁਹਾਡਾ ਬਹੁਤ ਵਧੀਆ ਫਾਇਦਾ ਤੇ ਬਹੁਤ ਵਧੀਆ ਰਿਜ਼ਲਟ ਮਿਲਣਗੇ। ਜੋ ਮੈਂ ਇਹ ਰਿਜ਼ਲਟ ਦੇਖੇ ਨੇ ਇਸ ਵਾਰ, ਮੈਂ ਰਿਜ਼ਲਟ ਉਹ ਮੰਨ ਕੇ ਚਲੋ ਜੋ ਜਿੱਦਾਂ ਆਪਾਂ ਕਹਿੰਦੇ ਐਕਸਪੈਰੀਮੈਂਟ ਕਰਿਆ, ਟਰਾਇਲ ਕਰਿਆ ਤਾਂ ਮੈਨੂੰ ਵਧੀਆ ਲੱਗਿਆ, ਤਾਂ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਕਿਸਾਨ ਵੀਰੋ, ਪਹਿਲਾਂ ਜਿਹੜਾ ਆਪਾਂ ਇਹਨੂੰ ਮੈਂ ਮੰਨ ਕੇ ਚਲੋ ਮਿਕਸ ਕਰ ਸਕਦੇ ਹਾਂ, ਜਦੋਂ ਆਪਾਂ ਦੂਸਰੀ ਯੂਰੀਆ ਦੇ ਨਾਲ ਕਿਸਾਨ ਵੀਰੋ ਜ਼ਿੰਕ ਪਾਉਣੇ ਹੈਗੇ, ਜ਼ਿੰਕ ਸਲਫੇਟ ਜਿਹੜਾ ਤੇਤੀ ਪਰਸੈਂਟ ਆ, ਉਹਦੇ ਨਾਲ ਕਿਸਾਨ ਵੀਰੋ ਤੁਸੀਂ ਇਹਨੂੰ ਮਿਕਸ ਕਰਕੇ ਯੂਰੀਆ ਨਾਲ ਛਿੱਟਾ ਦੇ ਦਿਓ। ਜਿਹੜਾ ਜ਼ਿੰਕ ਦੇ ਉੜਨ ਦੀ ਸਮੱਸਿਆ ਜਾਂ ਜ਼ਿੰਕ ਦੇ ਨੂੰ ਪਾਣੀ ਲਾ ਕੇ ਪਾਉਣ ਦੀ ਸਮੱਸਿਆ ਜਿਹੜੀ ਆਪਾਂ ਨੂੰ ਵੀ ਉੜੇ ਨਾ, ਅੱਖਾਂ 'ਚ ਨਾ ਪਵੇ, ਉੱਪਰ ਨਾ ਪਵੇ, ਉਹ ਸਮੱਸਿਆ ਕਿਸਾਨ ਵੀਰੋ ਤੁਹਾਡੀ ਹੱਲ ਹੋ ਜੂਗੀ। ਦੂਜੇ ਨੰਬਰ 'ਤੇ ਚਾਹੇ ਤੁਸੀਂ ਤਿੰਨ ਬੈਗ ਇਕੱਠੇ ਲਾ ਕੇ ਪਾਉਣ ਲੱਗ ਜਾਓ, ਤੁਹਾਡਾ ਯੂਰੀਏ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਆ ਜਿਹੜਾ ਉਹ ਪਾਣੀ ਨਹੀਂ ਛੱਡੂਗਾ।
ਪਹਿਲੀ ਗੱਲ ਤਾਂ ਇਹ ਆ ਗਈ। ਤੇ ਕਿਸਾਨ ਵੀਰੋ, ਲਗਾਤਾਰ ਇੰਨਾ ਕੁ ਜ਼ਿਆਦਾ ਫਟਾਰਾ ਤੁਹਾਡਾ ਝੋਨਾ ਜਿਹੜਾ ਉਹ ਕਰੂਗਾ, ਤੁਸੀਂ ਖੁਦ ਮੈਨੂੰ ਕਹੋਗੇ ਵੀ ਹਾਂ ਵੀਰੇ, ਬਹੁਤ ਜ਼ਿਆਦਾ ਵਧੀਆ ਫਟਾਰਾ ਕਰਿਆ। ਕਿਉਂਕਿ ਜਿਹੜੇ ਲੇਟ ਝੋਨੇ ਲੱਗੇ ਨੇ ਕਿਸਾਨ ਵੀਰੋ, ਇਹਨਾਂ ਦਾ ਫਟਾਰਾ ਜਿਹੜਾ ਜ਼ੋਰ ਨਾਲੇ ਕਰਾਉਣਾ ਪੈਂਦਾ, ਕਿਉਂਕਿ ਇੱਕ ਤਾਂ ਔੜ ਆ ਗਈ, ਪਾਣੀ ਦੀ ਸ਼ੋਰਟੇਜ ਆ, ਤਾਂ ਕਰਕੇ ਕਿਸਾਨ ਵੀਰੋ ਇਹ ਤੱਤਾਂ ਨਾਲੇ ਫਟਾਰਾ ਜਿਹੜਾ ਆਪਾਂ ਨੂੰ ਕਰਾਉਣਾ ਪਊਗਾ। ਤੇ ਅੱਗੇ ਕਿਸਾਨ ਵੀਰੋ ਆ ਜਾਂਦਾ ਸਭ ਤੋਂ ਜ਼ਰੂਰੀ ਤੱਤ ਜਿਹੜਾ ਝੋਨੇ ਦੇ ਵਿੱਚ ਆਪਾਂ ਪਾਉਣਾ ਹੁੰਦਾ, ਪੋਟਾਸ਼। ਪੋਟਾਸ਼ ਤੱਤ ਦੀ ਖਾਸੀਅਤ ਕੀ ਆ ਕਿਸਾਨ ਵੀਰੋ? ਜੇ ਤਾਂ ਤੁਸੀਂ ਇਹਨੂੰ ਕੱਲਾ ਪਾਉਣੇ ਹੋ, ਫਿਰ ਇਹਦਾ ਛਿੱਟਾ ਨਹੀਂ ਵਧੀਆ ਆਉਂਦਾ। ਜੇ ਤੁਸੀਂ ਯੂਰੀਆ ਨਾਲ ਮਿਕਸ ਕਰਕੇ ਪਾਉਣਾ, ਚਾਹੇ ਤੁਸੀਂ ਇਹਨੂੰ ਪਾਣੀ ਲਾ ਲਿਆ, ਇਹ ਉੜਨੋਂ ਨਹੀਂ ਹਟਦਾ। ਤੇ ਜਿੱਥੇ ਇਹ ਪਿੰਡੇ ਤੇ ਆਪਣੇ ਪਈਆਂ ਦਾ ਐਮ ਓ ਪੀ ਜਿਹੜਾ ਸੱਠ ਪਰਸੈਂਟ ਵਾਲਾ, ਆਪਾਂ ਨੂੰ ਮਹਿਸੂਸ ਹੁੰਦਾ ਵੀ ਉਹ ਲੜਦਾ ਹੈ। ਜੇ ਕਿਸਾਨ ਵੀਰੋ ਤੁਸੀਂ ਉਹਦੇ ਨਾਲ ਦਸ ਕਿਲੋ ਪਰ ਏਕੜ ਦਾ, ਵੀਹ ਕਿਲੋ ਪਰ ਏਕੜ ਮੰਨ ਕੇ ਚਲੋ ਤੁਸੀਂ ਪੋਟਾਸ ਲੈ ਲਿਆ, ਦਸ ਕਿਲੋ ਪਰ ਏਕੜ ਤੁਹਾਡਾ ਹੋ ਗਿਆ ਮੈਗਨੀਸ਼ੀਅਮ, ਤੇ ਇੱਕ ਯੂਰੀਆ ਬੈਗ ਬੈਗ ਇੱਕ ਬੈਗ ਯੂਰੀਏ ਦਾ ਲੈ ਲੈਣਾ, ਤੇ ਤਿੰਨੇ ਚੀਜ਼ਾਂ ਨੂੰ ਕਿਸਾਨ ਵੀਰੋ ਤੁਸੀਂ ਜੇ ਮਿਕਸ ਕਰ ਲਿਆ, ਤੁਹਾਡਾ ਮੈਗਨੀਸ਼ੀਅਮ ਤੇ ਪੋਟਾਸ਼ ਦਾ ਕੰਬੀਨੇਸ਼ਨ ਪੂਰਾ ਗੁੱਡ ਬੈਠੂਗਾ, ਛਿੱਟਾ ਬਹੁਤ ਟੌਪ ਦਾ ਆਊਗਾ। ਤੇ ਮੈਗਨੀਸ਼ ਇਹਨੂੰ ਪੋਟਾਸ਼ ਨੂੰ ਸੌਰੀ ਜਿਹੜਾ ਪਾਣੀ ਲਾਉਣਾ ਆਪਾਂ ਨੇ, ਉਹਦਾ ਵੀ ਕੋਈ ਲੋੜ ਨਹੀਂ, ਨਾ ਤੁਹਾਡਾ ਮੈਗਨੀਸ਼ੀਅਮ ਪਾਣੀ ਛੱਡੂ। ਚਾਹੇ ਤੁਸੀਂ ਚਾਰ ਥੈਲਿਆਂ ਦੇ ਵਿੱਚ ਰਲਾ ਕੇ ਰੱਖ ਲਓ, ਪਾਣੀ ਛੱਡਣ ਦੀ ਸਮੱਸਿਆ ਜਿਹੜੀ ਉਹ ਖਤਮ ਹੈ। ਮੈਗਨੀਸ਼ੀਅਮ ਦਾ ਪਾਣੀ ਪੋਟਾਸ਼ ਸੋਖੀ ਜਾਊ। ਦੋਨੇ ਚੀਜ਼ਾਂ ਜੇ ਤੁਸੀਂ ਪਾਵੋਗੇ, ਫਟਾਰਾ ਪੂਰਾ ਬੰਪਰ ਕਰੂ ਝੋਨਾ। ਇਹ ਕਿਸਾਨ ਵੀਰੋ ਦੋ ਪੁਆਇੰਟ ਜਿਹੜੇ ਤੁਹਾਨੂੰ ਮੈਂ ਦੱਸੇ ਨੇ, ਤੁਸੀਂ ਜ਼ਰੂਰ ਕਰਕੇ ਦੇਖਿਓ। ਮੈਗਨੀਸ਼ੀਅਮ ਨੂੰ ਝੋਨੇ ਦੇ ਵਿੱਚ ਜ਼ਰੂਰ ਪਾਓ। ਉਮੀਦ ਆ ਕਿਸਾਨ ਵੀਰੋ ਤੁਸੀਂ ਜਿਹੜੀ ਇਹ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਹੈ ਸਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਧੰਨਵਾਦ।